ਇਹ ਇੱਕ ਤਾਂ ਹੈਗੇ ਨੇ ਜਿਹੜੀ ਮੇਨ ਹੈ ਪੰਚਾਇਤ ਦੀ ਗਲਤੀ ਹੈ, ਪੰਚਾਇਤ ਕੋਈ ਸਾਥ ਨਹੀਂ ਦੇ ਰਹੀ ਹੈਗੀ ਰਲ ਮਿਲ ਕੇ ਜੀ। ਜਿਹੜਾ ਸਾਡਾ 1/3 ਬਣਦਾ ਹੈ ਜੀ, ਉਹ ਸਾਨੂੰ ਦਿੱਤਾ ਜਾਵੇ। ਉਹਦੇ ਵਿੱਚੋਂ ਸਾਨੂੰ ਘੱਟ ਜ਼ਮੀਨ ਮਿਲ ਰਹੀ ਆ ਤੇ ਮੰਨ ਲਓ ਹੁਣ ਜੇ 27 ਕਿੱਲੇ, 29 ਕਿੱਲੇ ਜੋ ਵੀ ਬਣਦੇ ਨੇ, ਉਹਦੇ ਵਿੱਚੋਂ ਸਾਨੂੰ ਜਿਹੜੇ 2 ਕਿੱਲੇ ਸਾਡੇ ਹੋਰ ਨਿਕਲਦੇ ਨੇ, ਉਹ ਸਾਨੂੰ ਦਿੱਤੇ ਜਾਣ ਜੀ। ਨਾ ਮੈਨੂੰ ਕੋਈ ਸੱਦਾ ਪੱਤਰ ਆਇਆ ਪੰਚਾਇਤ ਦੇ ਤੌਰ ਤੇ ਵੀ ਉੱਥੇ ਪਹੁੰਚ ਜਾਂ ਕੁਝ ਹੋਵੇ। ਇਹਨਾਂ ਨੇ ਆਪਣੇ ਆਪ ਦੇ ਵਿੱਚ ਪੰਚ ਬੋਲੀ ਕਰਵਾਤੀ ਜੀ, ਆਪਾਂ ਨੇ ਕੋਈ ਉੱਥੇ ਸਾਈਨ ਨਹੀਂ ਕਰੇ ਹੈਗੇ ਜੀ। ਤੇ ਤਕਰੀਬਨ ਮੈਂ ਤਾਂ ਇਹੀ ਕਹਿੰਦਾ ਵੀ ਜਿਹੜਾ ਸਾਡਾ ਗਰੀਬਾਂ ਦਾ, SC ਭਾਈਚਾਰੇ ਦਾ ਹੀ ਰਿਜ਼ਰਵ ਕੋਟਾ ਮਿਲਦਾ ਜੀ ਸਾਨੂੰ, ਪਲਾਟ ਸਾਡੇ ਜ਼ਮੀਨ ਮਿਲਦੀ ਆ, ਉਹ ਸਾਨੂੰ ਉਹਦਾ ਸਾਡਾ ਹੱਕ ਮਿਲੇ।
ਇਹ ਜੋ ਬਣਦਾ ਹੱਕ ਆ ਸੰਵਿਧਾਨ ਦੇ ਮੁਤਾਬਕ, ਉਹ ਤਾਂ ਅਧਿਕਾਰੀਆਂ ਨੂੰ ਵੀ ਪਤਾ ਹੈ ਕਿ ਇਹਨਾਂ ਦਾ ਇੰਨਾ ਹੱਕ ਬਣਦਾ ਹੈ, ਫਿਰ ਉਹ ਐਪਲੀਕੇਸ਼ਨਾਂ ਜ਼ਰੂਰੀ ਨੇ?
ਨਹੀਂ, ਇਹ ਕੋਈ ਜ਼ਰੂਰੀ ਨਹੀਂ ਜੀ।
ਤੇ ਅਗਲੀ ਗੱਲ ਇਹ ਆਈ ਵੀ ਉਹ ਕਹਿੰਦੇ ਪਲਾਟਾਂ ਵਾਸਤੇ ਛੱਡੇ ਗਏ ਨੇ, SC ਕੋਟੇ ਵਾਸਤੇ ਜੀ। ਠੀਕ ਆ, ਉਹ 3 ਕਿੱਲਿਆਂ ਦੇ ਵਿੱਚੋਂ ਤਾਂ ਪਲਾਟ ਬਣਦੇ ਨਹੀਂ ਹੈਗੇ ਜੀ, ਸਿਰਫ ਐਸਸੀਆਂ ਵਾਸਤੇ ਨੇ ਉਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਦੀ ਬੋਲੀ ਚੱਲ ਰਹੀ ਆ। ਬੋਲੀ ਦੇ ਮੁਤਾਬਕ ਹਰ ਇੱਕ ਨੂੰ ਬਣਦਾ ਹੱਕ ਆ ਜਿਹੜਾ ਮਿਲ ਰਿਹਾ ਏ, ਪਰ ਅਸੀਂ ਪਹੁੰਚੇ ਹਾਂ ਪਟਿਆਲਾ ਦਿਹਾਤੀ ਦਾ ਪਿੰਡ ਆ ਪੇਦਨੀ, ਪੇਦਨੀ ਦੇ ਵਿੱਚ ਪਹੁੰਚੇ ਹਾਂ। ਉੱਥੇ ਪਤਾ ਲੱਗਿਆ ਕਿ SC ਭਾਈਚਾਰੇ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਮਿਲ ਰਿਹਾ। ਕੀ ਕਮੀ ਆ, ਕਿਉਂ ਨਹੀਂ ਬਣਦਾ ਹੱਕ ਮਿਲ ਰਿਹਾ ਪੰਚਾਇਤੀ ਜ਼ਮੀਨ ਦੇ ਵਿੱਚੋਂ? ਗੱਲ ਕਰਦੇ ਆ। ਕੀ ਨਾਮ ਹੈ ਜੀ?
ਰੂਬੀ ਆਈ, ਗ੍ਰਾਮ ਪੇਦਨੀ ਪੰਚ ਹੈ ਮੌਜੂਦਾ ਹੀ ਮੈਂ।
ਕੀ ਕਾਰਨ ਆ ਬਾਈ ਜੀ, ਤੁਸੀਂ ਕਹਿ ਰਹੇ ਹੋ ਕਿ SC ਭਾਈਚਾਰੇ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਮਿਲ ਰਿਹਾ?
ਇਹ ਇੱਕ ਤਾਂ ਹੈਗੇ ਨੇ ਜਿਹੜੀ ਮੇਨ ਹੈ ਪੰਚਾਇਤ ਦੀ ਗਲਤੀ ਹੈ, ਪੰਚਾਇਤ ਕੋਈ ਸਾਥ ਨਹੀਂ ਦੇ ਰਹੀ ਹੈਗੀ ਰਲ ਮਿਲ ਕੇ ਜੀ। ਜਿਹੜਾ ਸਾਡਾ 1/3 ਬਣਦਾ ਹੈ ਜੀ, ਉਹ ਸਾਨੂੰ ਦਿੱਤਾ ਜਾਵੇ। ਉਹਦੇ ਵਿੱਚੋਂ ਸਾਨੂੰ ਘੱਟ ਜ਼ਮੀਨ ਮਿਲ ਰਹੀ ਆ ਤੇ ਮੰਨ ਲਓ ਹੁਣ ਜੇ 27 ਕਿੱਲੇ, 29 ਕਿੱਲੇ ਜੋ ਵੀ ਬਣਦੇ ਨੇ, ਉਹਦੇ ਵਿੱਚੋਂ ਸਾਨੂੰ ਜਿਹੜੇ 2 ਕਿੱਲੇ ਸਾਡੇ ਹੋਰ ਨਿਕਲਦੇ ਨੇ, ਉਹ ਸਾਨੂੰ ਦਿੱਤੇ ਜਾਣ ਜੀ।
ਜੀ, ਕੋਈ ਇਦਾਂ ਤਾਂ ਨਹੀਂ ਕਿ ਕੋਈ ਪਲਾਟ ਕੱਟੇ ਗਏ ਨੇ ਜਾਂ ਜ਼ਮੀਨ ਵੰਡ ਦਿੱਤੀ ਗਈ SC ਭਾਈਚਾਰੇ ਨੂੰ?
ਹਲੇ ਕੋਈ ਜਿਹੜੇ 3 ਕਿੱਲੇ ਛੱਡੇ ਹੋਏ ਨੇ, ਕੋਈ ਪਲਾਟ ਨਹੀਂ ਕੱਟੇ।
3 ਕਿੱਲੇ ਛੱਡੇ ਵੀ ਨੇ?
3 ਕਿੱਲੇ ਛੱਡੇ ਹੋਏ ਨੇ, 5 ਸਾਲ ਹੋ ਗਏ ਉਹਨੂੰ ਬੰਜਰ ਪਈ ਹੈ ਜੀ ਉਹ। ਹਾਂ ਜੀ, ਤੇ ਤਕਰੀਬਨ ਜਿਹੜਾ ਸਾਡਾ ਮੰਨ ਕੇ ਚੱਲੋ ਜਿਹੜੀ ਅੱਜ ਦੇ ਟਾਈਮ 'ਚ ਬਾਹਰੇ ਨੇ ਜੀ, ਇਹ ਸਾਡੇ 2 ਕਿੱਲੇ ਹੋਰ ਨਿਕਲਦੇ ਨੇ ਜੀ, ਸਾਨੂੰ ਉਹ ਵੀ ਨਹੀਂ ਦੇ ਰਹੇ ਹੈਗੇ ਜੀ। ਅਸੀਂ ਡੀਡੀਪੀਓ ਸਾਹਿਬ ਕੋਲੇ, ਆਪਣਾ BDO ਸਾਹਿਬ ਕੋਲੇ ਵੀ ਗਏ ਆ, ਅਸੀਂ ਸਰਪੰਚ ਨੂੰ ਵੀ ਕਿਹਾ ਤੀ ਜੀ, ਸਾਰੇ ਪਿੰਡ ਬੈਠਾ ਤੀ ਜਦੋਂ ਬੋਲੀ ਹੋਈ ਤੇ ਸਾਰਿਆਂ ਦੇ ਸਾਹਮਣੇ।
ਬੋਲੀ ਹੋ ਗਈ?
ਬੋਲੀ ਹੋ ਗਈ ਜੀ, ਕੱਲ ਬੋਲੀ ਹੋ ਗਈ। ਇਹਨਾਂ ਨੇ ਨਾ ਤਾਂ ਉੱਥੇ BDO ਸਾਹਿਬ ਆਏ ਨੇ, ਸੈਕਟਰੀ ਬੈਠਾ ਤੀ ਤੇ ਸਰਪੰਚ ਬੈਠਾ ਤੀ। ਇਹਨਾਂ ਨੇ ਆਪਣੀ ਪਤਾ ਨਹੀਂ ਕਿਵੇਂ ਉਹ ਨਾ ਮੈਨੂੰ ਕੋਈ ਸੱਦਾ ਪੱਤਰ ਆਇਆ ਪੰਚਾਇਤ ਦੇ ਤੌਰ ਤੇ ਵੀ ਉੱਥੇ ਪਹੁੰਚ ਜਾਂ ਕੁਝ ਹੋਵੇ। ਇਹਨਾਂ ਨੇ ਆਪਣੇ ਆਪ ਦੇ ਵਿੱਚ ਪੰਚ ਬੋਲੀ ਕਰਵਾਤੀ ਜੀ, ਆਪਾਂ ਨੇ ਕੋਈ ਉੱਥੇ ਸਾਈਨ ਨਹੀਂ ਕਰੇ ਹੈਗੇ ਜੀ। ਤੇ ਤਕਰੀਬਨ ਮੈਂ ਤਾਂ ਇਹੀ ਕਹਿੰਦਾ ਵੀ ਜਿਹੜਾ ਸਾਡਾ ਗਰੀਬਾਂ ਦਾ, SC ਭਾਈਚਾਰੇ ਦਾ ਹੀ ਰਿਜ਼ਰਵ ਕੋਟਾ ਮਿਲਦਾ ਜੀ ਸਾਨੂੰ, ਪਲਾਟ ਸਾਡੇ ਜ਼ਮੀਨ ਮਿਲਦੀ ਆ, ਉਹ ਸਾਨੂੰ ਉਹਦਾ ਸਾਡਾ ਹੱਕ ਮਿਲੇ ਜੀ।
ਜੀ, ਕੀ ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਅਧਿਕਾਰੀ ਜਦੋਂ ਬੋਲੀ ਕਰਨ ਆਏ ਨੇ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਗਈ?
ਅਸੀਂ ਕੀਤੀ ਆ ਜੀ ਗੱਲਬਾਤ। ਅਸੀਂ ਕਿਹਾ ਵੀ BDO ਸਾਹਿਬ ਦੇ ਐਪਲੀਕੇਸ਼ਨ ਦੇ ਕੇ ਆਏ ਤੇ ਵੀ ਸਾਡੀ ਜਿਹੜੀ ਐਪਲੀਕੇਸ਼ਨ ਦਾ ਕੋਈ ਹੱਲ ਹੋਇਆ? ਉਹ ਕਹਿੰਦੇ ਵੀ ਜਿਹੜੀ ਤੁਸੀਂ ਇਸ ਟਾਈਮ ਜ਼ਮੀਨ ਵਾਹੁੰਦੇ ਹੋ ਵੀ ਉਹ 40 ਵਿੱਘੇ ਵਾਹੁੰਦੇ ਹੋ, ਪਰ ਜਿਹੜੀ ਅਸੀਂ ਇਸ ਟਾਈਮ ਵਾਹੁੰਦੇ ਆ, ਉਹ 7 ਕਿੱਲੇ ਨੇ, 34 35 ਵਿੱਘੇ ਸੌ।
ਅੱਛਾ, ਉਹ ਚ ਵੀ ਘੱਟ ਨੇ?
ਹਾਂਜੀ, ਉਹ ਚ ਘੱਟ ਆ। ਇਸ ਤੋਂ ਬਾਅਦ ਅਸੀਂ ਕਿਹਾ ਵੀ ਸਾਡੀ ਜਿਹੜੀ 2 ਕਿੱਲੇ ਹੋਰ ਬਣਦੀ ਆ ਵੀ ਤੁਸੀਂ ਦਿਓ। ਉਹ ਕਹਿੰਦੇ ਵੀ ਜਦੋਂ ਟਾਈਮ ਆਇਆ, ਜਦੋਂ ਸਾਨੂੰ ਕੋਈ ਐਪਲੀਕੇਸ਼ਨ ਆਈ, ਉਹ ਦਿੱਤੀ ਜਾਊਗੀ। ਅੱਛਾ ਜੀ, ਜਿਹੜੀ ਪਲਾਟਾਂ ਵਾਸਤੇ 3 ਕਿੱਲੇ ਛੱਡੇ ਵੇ ਨੇ, ਉਹ ਰਿਜ਼ਰਵ ਦੇ ਵਿੱਚੋਂ ਛੱਡੇ ਵੇ ਨੇ।
ਨਹੀਂ ਬਾਈ ਜੀ, ਐਪਲੀਕੇਸ਼ਨ ਜ਼ਰੂਰੀ ਆ, ਜੋ ਬਣਦਾ ਹੱਕ ਆ ਸੰਵਿਧਾਨ ਦੇ ਮੁਤਾਬਕ, ਉਹ ਤਾਂ ਅਧਿਕਾਰੀਆਂ ਨੂੰ ਵੀ ਪਤਾ ਹੈ ਕਿ ਇਹਨਾਂ ਦਾ ਇੰਨਾ ਹੱਕ ਬਣਦਾ ਹੈ, ਫਿਰ ਉਹ ਐਪਲੀਕੇਸ਼ਨਾਂ ਜ਼ਰੂਰੀ ਨੇ?
ਨਹੀਂ, ਇਹ ਕੋਈ ਜ਼ਰੂਰੀ ਨਹੀਂ ਜੀ। ਦੇਖੋ, ਜਿਹੜਾ ਹੱਕ ਆ 1/3 SC ਭਾਈਚਾਰੇ ਦਾ 33, ਉਹ ਤਾਂ ਜ਼ਰੂਰ ਮਿਲਣਾ ਚਾਹੀਦਾ ਹੱਕ। ਆਪਾਂ ਇਹ ਨਹੀਂ ਕੋਈ ਗਲਤ ਕਹਿੰਦੇ ਵੀ ਸਾਨੂੰ ਜਾਂ ਕੋਈ ਗਲਤ ਕੰਮ ਕਰਦੇ ਆ ਅਸੀਂ। ਇਹ ਕਹਿੰਦੇ ਵੀ ਜਿਹੜਾ ਸਾਡਾ ਹੱਕ ਆ, ਸਾਨੂੰ ਜ਼ਰੂਰ ਮਿਲਣਾ ਚਾਹੀਦਾ।
ਜੀ, ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਹਰੀ ਸਿੰਘ ਜੀ।
ਹਰੀ ਸਿੰਘ ਜੀ, ਬਣਦਾ ਹੱਕ ਕਹਿੰਦੇ ਮਿਲ ਨਹੀਂ ਰਿਹਾ, ਸਹੀ ਗੱਲ ਹੈ ਜੀ?
ਸਰ ਠੀਕ ਆ, ਇਹ ਜੋ ਮਤਲਬ ਇਹਨਾਂ ਨੇ ਕਿਹਾ ਸਾਡੇ ਬੰਦਿਆਂ ਨੇ, ਸਾਨੂੰ ਮਿਲੇ ਨਹੀਂ ਰਿਹਾ ਜੀ ਉਹ। ਤੇ ਬਾਕੀ ਜਿਹੜਾ ਸਰਪੰਚ ਆ ਜੀ ਆਪਣਾ ਸਾਡਾ ਮੌਜੂਦਾ ਇਸ ਟਾਈਮ ਦਾ, ਉਹ ਕਹਿੰਦਾ ਵੀ ਜਦੋਂ ਮਤਲਬ ਕੋਈ ਐਪਲੀਕੇਸ਼ਨ ਮੇਰੇ ਲਵੇ ਕਿਸੇ ਅਫਸਰ ਦੀ ਆਊਗੀ ਵੀ ਮੈਂ ਉਹ ਤਦ ਤੁਹਾਨੂੰ ਦਊਂਗਾ ਉਹ ਮਤਲਬ 2 ਕਿੱਲੇ। ਤੇ ਬਾਕੀ ਉਹ ਕਹਿੰਦਾ, ਬਾਕੀ ਗੱਲ ਕਹਿੰਦਾ ਵੀ ਆਪਣੇ 40 ਵਿੱਘੇ ਆ ਜਿਹੜੀ ਮੈਂ ਤੁਹਾਨੂੰ ਦੇਤੀ, ਉਹ 27 ਕਿੱਲੇ ਚੱਲਦੇ ਨੇ ਜੀ ਜ਼ਮੀਨ ਦੇ, ਉਹਦੇ ਚੋਂ 9 ਕਿੱਲੇ ਸਾਡੇ ਬਣਦੇ ਨੇ, ਸਾਡੇ 2 ਹੋਰ ਬਣਦੇ ਨੇ। ਇਹਨਾਂ ਨੇ ਉਹਦੇ 'ਚ ਵੀ ਉਹ ਕਰਤਾ, ਮਤਲਬ ਰੌਲਾ ਰੱਪਾ ਪਵਾਤਾ। ਸਰਪੰਚ ਕਹਿੰਦਾ ਵੀ ਮੈਂ ਇਸ ਗੱਲ ਦਾ ਕੁਝ ਵੀ ਨਹੀਂ, ਹਜੇ DTPO ਸਾਹਿਬ ਨੇ ਕਿਹਾ ਵੀ ਇਹ ਜਿਹੜੇ 2 ਕਿੱਲੇ ਨੇ ਸਰਪੰਚ ਨੂੰ ਕੀ ਬੜੀ ਗੱਲ ਆ ਦੇਣ ਦੀ। ਮਤਲਬ ਉਹਨੇ ਮੈਨੂੰ ਇਹ ਕਿਹਾ ਸਾਨੂੰ ਵੀ ਉਹਦਾ ਆਪ ਹੀ ਸੁਲਝਾ ਦੇਵੇ, ਅਫਸਰਾਂ ਤੱਕ ਨਾ ਇਹ ਪਹੁੰਚਾਵੇ।
ਨਹੀਂ, ਫਿਰ ਸੁਲਝਾ ਕਿਉਂ ਨਹੀਂ ਰਹੇ?
ਪਤਾ ਨਹੀਂ ਜੀ ਕੀ ਗੱਲ ਆ। ਉਹ ਤਾਂ ਸਮਝਦੇ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਮਸਲੇ ਨੂੰ?
ਇਸ ਮਸਲੇ ਨੂੰ ਦੇਖਣਾ ਚਾਹੀਦਾ ਚਲੋ ਜਿਹੜੇ ਦੇ 8 ਕਿੱਲੇ ਬਣਦੇ ਨੇ, ਉਹ 8 ਤਾਂ ਪੂਰੇ ਦੇਣ ਜੀ। ਉਹ ਪੈਸੇ 8 ਕਿੱਲੇ ਦੇ ਭਰਾਉਂਦੇ, ਦਿੰਦੇ ਕਿੱਲੇ 7 ਨੇ, 35 ਵੀ ਕਿੱਥੋਂ ਰਹੇ, ਇੱਕ ਕਿੱਲੇ ਦੇ ਪੈਸੇ ਵੀ ਖਾ ਰਹੇ ਨੇ ਜੀ।
ਉਹ ਚ ਵੀ ਘੱਟ ਆ।
ਉਹ ਚ ਵੀ ਘਾਟਾ ਕਰ ਰਹੇ ਨੇ, ਗਰੀਬ ਆਦਮੀ ਗਰੀਬਾਂ ਦੀ ਉਹ ਕਰ ਰਹੇ, ਮਾਰ ਰਹੇ ਨੇ ਵਿਚਾਰਿਆਂ ਨੂੰ ਜੀ। ਇੱਕ 9 ਤਾਂ ਕੀ ਦੇਣਾ, ਜਿਹੜੇ 8 ਦਿੱਤੇ ਮੈਨੇ, 8 ਚੋਂ ਵੀ ਇੱਕ ਇੱਕ ਕਿੱਲੇ ਦੇ ਪੈਸੇ ਖਾਈ ਬੈਠੇ ਨੇ ਜੀ ਇਹ।
ਕੀ ਨਾਮ ਹੈ ਜੀ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਹਰ ਇੱਕ ਨੂੰ ਕਹਿੰਦੇ ਬਣਦਾ ਹੱਕ ਮਿਲ ਰਿਹਾ, ਇੰਡੀਆ ਇੱਥੇ ਹਰ ਇੱਕ ਨੂੰ ਜੀਣ ਦਾ ਅਧਿਕਾਰ ਆ, ਤੁਸੀਂ ਦੱਸ ਰਹੇ ਹੋ ਕਿ ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ ਸਾਡਾ ਬਣਦਾ ਹੱਕ ਨਹੀਂ ਮਿਲ ਰਿਹਾ।
ਇਹ ਸਾਨੂੰ ਜਿਹੜਾ ਕੱਲ ਕਨਫਰਮ ਹੋਇਆ ਜੀ ਵੀ ਜੇ ਰਿਜ਼ਰਵ ਕੋਟੇ 'ਚ 3 ਕਿੱਲੇ ਛੱਡੇ ਗਏ ਨੇ ਜੀ, ਅਸੀਂ ਪਹਿਲਾਂ ਤਾਂ ਇਹ ਚਾਹੁੰਦੇ ਵੀ ਉਹਦੀ ਬੋਲੀ ਹੋਈ ਜਾਵੇ ਜੀ। ਉਹ ਜਾਂ ਹੈਗੇ ਰਿਜ਼ਰਵ ਕੋਟੇ ਦੇ ਨੇ ਜੀ ਉਹ, ਤੇ ਦੂਜਾ ਉਹ ਕਹਿੰਦੇ ਉਹਨਾਂ ਦੀ ਉਹ ਬੰਜਰ ਪਈ ਆ ਜੀ, ਕੋਈ ਨਹੀਂ ਕਰਾ ਰਹੇ, 7 ਸਾਲ
ਉਹਦੀ ਬੋਲੀ ਕਰਾ ਨਹੀਂ ਰਹੇ? ਭਾਈ ਉਹਦੀ ਜੇ ਬੋਲੀ ਕਰਾਉਣਗੇ, ਪੰਚਾਇਤ ਨੂੰ ਇਹ ਆਮਦਨ ਹੋਊਗੀ, ਪਿੰਡ ਦੇ ਵਿਕਾਸ ਤੇ ਉਹ ਪੈਸਾ ਲੱਗੂਗਾ, ਪਿੰਡ ਦੀ ਤਰੱਕੀ ਹੋਊਗੀ।
ਤੇ ਅਗਲੀ ਗੱਲ ਇਹ ਆਈ ਵੀ ਉਹ ਕਹਿੰਦੇ ਪਲਾਟਾਂ ਵਾਸਤੇ ਛੱਡੇ ਗਏ ਨੇ, SC ਕੋਟੇ ਵਾਸਤੇ ਜੀ। ਠੀਕ ਆ, ਉਹ 3 ਕਿੱਲਿਆਂ ਦੇ ਵਿੱਚੋਂ ਤਾਂ ਪਲਾਟ ਬਣਦੇ ਨਹੀਂ ਹੈਗੇ ਜੀ, ਉਹ ਸਿਰਫ ਐਸਸੀਆਂ ਵਾਸਤੇ ਨੇ ਉਹ। ਅਸੀਂ ਕੱਲ ਪਤਾ ਕਰਿਆ ਵੀ ਜਿਹੜੀ ਰਿਜ਼ਰਵ ਕੋਟੇ 'ਚੋਂ ਪਲਾਟ ਕੱਟੇ ਜਾਂਦੇ ਨੇ, ਉਹ ਸਿਰਫ ਐਸਸੀਆਂ ਦੇ ਹੀ ਕੱਟੇ ਜਾਣਗੇ। ਵੀ ਜੇ ਸਹਿਮਤੀ ਨਾਲ ਪਿੰਡ ਦੇ ਨੇ ਜਰਨਲ ਦੇ ਕੱਟਣੇ ਨੇ ਗਰੀਬੀ ਦਾਅਵੇ ਵਾਲਿਆਂ ਦੇ, ਤਾਂ ਉਹ ਕਹਿੰਦੇ ਜਰਨਲ ਜ਼ਮੀਨ 'ਚੋਂ ਕੱਟੇ ਜਾਣਗੇ ਪਲਾਟ।
ਤਾਂ ਕਹਿੰਦੇ SC ਦੇ ਵਿੱਚੋਂ ਸਿਰਫ ਐਸਸੀਆਂ ਦੇ ਪਲਾਟ ਕੱਟੇ ਜਾਣਗੇ।
ਉਹ ਕੀ ਕਹਿੰਦੇ, SC ਭਾਈਚਾਰੇ ਦੀ ਜ਼ਮੀਨ ਆ ਉਹ?
ਹਾਂਜੀ, ਉਹ ਕਹਿੰਦੇ, ਇਹ ਪੰਚਾਇਤ ਨੇ ਦੱਸਿਆ ਸਾਨੂੰ ਖੁਦ, ਕੱਲ ਪਤਾ ਲੱਗਿਆ ਜੀ ਸਾਨੂੰ ਵੀ ਜਿਹੜੇ 3 ਕਿੱਲੇ ਨੇ ਉਹ ਰਿਜ਼ਰਵ ਕੋਟੇ ਦੇ ਨੇ ਕਹਿੰਦੇ ਜੀ।
ਉੱਥੇ ਜਿਹੜਾ ਰਿਜ਼ਰਵ ਭਾਈਚਾਰਾ ਏ ਜਾਂ ਉਹਨਾਂ ਦੇ ਵੀ ਪਲਾਟ ਕੱਟੇ ਗਏ ਨੇ ਕੁਛ, ਜਿਹੜਾ ਭਾਈਚਾਰਾ ਜ਼ਿਮੀਂਦਾਰ ਭਾਈਚਾਰਾ ਏ ਜਾਂ ਕੋਈ?
ਹਾਂਜੀ, ਸਾਨੂੰ ਕੱਲ ਪਤਾ ਲੱਗਿਆ ਵੀ ਕਹਿੰਦੇ 10 ਕੁ ਬੰਦਿਆਂ ਦੇ ਨਾਮ ਨੇ ਤੇ ਪਲਾਟ ਤਾਂ ਹਲੇ ਕਿਸੇ ਦੇ ਵੀ ਨਹੀਂ ਕੱਟੇ ਗਏ ਜੀ, ਬਸ ਇੱਕ ਮੂੰਹੋਂ ਕਹਿ ਰਹੇ ਨੇ ਉਹ। ਤੇ ਸਾਡੇ ਘਰ ਤਾਂ 5 ਬਣਦੇ ਨੇ।
ਅੱਛਾ, 5 ਘਰ ਨੇ SC ਭਾਈਚਾਰੇ ਦੇ।
ਸਾਡੇ ਤਾਂ 5 ਬਣਦੇ ਨੇ ਜੀ, ਫਿਰ 10 ਕਿਵੇਂ ਬਣ ਗਏ? ਉਹ ਚੱਲ ਗੱਲ ਪਲਾਟਾਂ ਦੀ ਹੈ ਜੀ, ਗੱਲ ਜ਼ਮੀਨ ਦੀ ਕਰੀਏ ਜੇ 3 ਕਿੱਲੇ ਬਣਦੇ ਨੇ ਜ਼ਮੀਨ ਦੇ ਜਿਹੜੇ ਰੱਖੇ ਹੋਏ ਨੇ ਪਲਾਟਾਂ ਵਾਸਤੇ, ਉਹ 3 ਕਿੱਲਿਆਂ 'ਚੋਂ ਤਾਂ ਪਲਾਟ ਕੱਟੇ ਨਹੀਂ ਜਾਣੇ। ਠੀਕ ਹੈ ਜੀ, ਵੀ ਅਸੀਂ ਇਹ ਵੀ ਕਹਿੰਦੇ ਵੀ 3 ਕਿੱਲਿਆਂ ਦੀ ਸਾਨੂੰ ਵਾਹੀ ਕਰਾ ਦੇਣ, ਉਹ ਬੋਲੀ ਕਰਾ ਦੇਣ।
ਪਹਿਲਾਂ ਬਾਹੀਯੋਗ ਸੀ ਉਹ ਜ਼ਮੀਨ?
ਪਹਿਲਾਂ ਬਾਹੀ
ਪਹਿਲਾਂ ਹੈਗੀ ਸੀਗੀ ਜੀ, 7 ਸਾਲ ਤੋਂ ਛੱਡੀ ਆ ਉਹ।
ਇਹ ਸਾਨੂੰ BDO ਸਾਹਿਬ ਨੇ ਵੀ 3 ਦਿਨ 4 ਦਿਨ ਦਾ ਟਾਈਮ ਦਿੱਤਾ ਵੀ ਸੈਕਟਰੀ ਸਾਹਿਬ ਨੂੰ ਕਰੇ ਤੇ ਆਵੇ ਜਗਪਾਲ ਸਿੰਘ ਨੇ ਜਿਹੜੇ ਸੈਕਟਰੀ ਨੇ ਸਾਡੇ ਹੁਣ ਮੌਜੂਦਾ, ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਵੀ ਕਹਿੰਦੇ ਵੀ ਇਹ 2-3 ਦਿਨ ਤੱਕ ਸਾਨੂੰ ਉੱਥੋਂ ਉਹਨਾਂ ਨੇ ਪੂਰਾ ਵਿਸ਼ਵਾਸ ਨਾਲ ਭੇਜਿਆ ਵੀ 2-3 ਦਿਨ ਤੱਕ ਉਹਦੀ ਬੋਲੀ ਕਰਾ ਦਾਂਗੇ। ਹੁਣ ਮੰਨ ਲਓ ਜੇ ਸਾਨੂੰ ਐਂ ਸਮਝ ਲਓ ਜਾਂ ਤਾਂ ਮਿੱਠੀ ਗੋਲੀ ਦਿੱਤੀ ਆ ਉਹ, ਜਾਂ ਸਮਝ ਲਓ ਵੀ ਹੁਣ ਉਹਦੀ ਬੋਲੀ ਹੋਊ ਕਿ ਨਾ ਹੋਊ। ਇਹਦਾ ਮਤਲਬ ਐਂ ਵੀ ਹੋ ਸਕਦਾ ਜਿਹੜੇ ਸਾਡੇ ਰਾਜਪੂਤ ਭਾਈਚਾਰੇ ਮਹਿਰੇ ਨੇ ਜਾਂ ਸਾਡੇ ਇਹਨਾਂ ਨੂੰ ਆਪਸ ਦੇ ਵਿੱਚ ਵੀ ਲੜਾ ਸਕਦੇ ਨੇ ਵੀ ਤੁਹਾਡੇ ਜਿਹੜੇ ਪਲਾਟਾਂ ਵਾਸਤੇ 3 ਕਿੱਲੇ ਛੱਡੇ ਨੇ, ਵੀ ਇਹ ਹੁਣ ਇਹ ਜਿਹੜੇ SC ਭਾਈਚਾਰੇ ਨੇ ਵੀ ਤੁਹਾਡੇ ਇਹ ਪਲਾਟਾਂ ਵਾਲੀ ਜ਼ਮੀਨ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ। ਕੁਛ ਨਹੀਂ ਪਤਾ ਹੈਗਾ ਜੀ, ਸਾਨੂੰ ਆਪਸ ਦੇ ਵਿੱਚ ਵੀ ਲੜਾ ਸਕਦੇ ਨੇ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਆ ਵੀ ਸਾਡੇ ਗਰੀਬ ਜਿਹੜੇ ਭਾਈਚਾਰਾ ਜਿਨ੍ਹਾਂ ਨੂੰ ਪਲਾਟਾਂ ਦੀ ਲੋੜ ਆ ਉਹਨਾਂ ਨੂੰ ਪਲਾਟ ਕੱਟੇ ਜਾਣ ਜਿੱਥੋਂ ਵੀ ਮਿਲਣ। ਜਿਹੜੀ ਸਾਡੀ ਰਿਜ਼ਰਵ ਕੋਟੇ ਦੀ 1/3 ਬਣਦੀ ਆ ਉਹ ਸਾਨੂੰ ਪੂਰੀ ਦਿੱਤੀ ਜਾਵੇ। ਜਿਹੜੀ ਸਾਡੇ 3 ਕਿੱਲਿਆਂ ਦੇ ਇਹ ਕਹਿ ਰਹੇ ਨੇ ਰਿਜ਼ਰਵ ਦੀ ਪਲਾਟਾਂ ਵਾਸਤੇ ਉਹ ਸਾਰੀ ਉਹਦੀ ਬੋਲੀ ਕਰਾ ਕੇ ਸਾਨੂੰ ਦਿੱਤੀ ਜਾਵੇ, ਸਾਡਾ ਕਬਜ਼ਾ ਉਹ 'ਤੇ ਕਰਵਾਇਆ ਜਾਵੇ।
ਜੀ, ਸੋ 1/3 ਜੋ SC ਭਾਈਚਾਰੇ ਦੀ ਬਣਦੀ ਆ ਉਹ ਪੂਰੀ ਦਿੱਤੀ ਜਾਵੇ ਅਤੇ ਜਿਹੜੇ ਪਲਾਟ ਨੇ SC ਭਾਈਚਾਰੇ ਨੂੰ ਉਹ ਕੱਟ ਕੇ ਦਿੱਤੇ ਜਾਣ, ਜਿਹੜੀ ਜ਼ਮੀਨ ਬੰਜਰ ਪਈ ਆ ਉਹਦੀ ਬੋਲੀ ਕਰਾਈ ਜਾਵੇ। ਫਿਲਹਾਲ ਸਰਪੰਚ ਸਾਹਿਬ ਕੀ ਕਹਿੰਦੇ ਨੇ, BDPO ਸਾਹਿਬ ਕੀ ਕਹਿੰਦੇ ਨੇ, ਉਹ ਗੱਲਬਾਤ ਵੀ ਕਰਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ। ਇਸ ਮਸਲੇ ਦੇ ਵਿੱਚ ਪਿੰਡ ਦੇ ਸਰਪੰਚ ਗੁਰਪ੍ਰੀਤ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਹ ਫੋਨ ਚੁੱਕਦੇ ਨੇ, ਕੀ ਕਹਿੰਦੇ ਨੇ ਉਹ ਇਸ ਮਸਲੇ ਤੇ। ਰਿੰਗ ਜਾ ਰਹੀ ਆ।
ਹੈਲੋ।
ਹੈਲੋ, ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ।
ਹਾਂਜੀ
ਵੀਰ ਜੀ, ਮੈਂ ਪਿੰਡ ਆਇਆ ਸੀਗਾ, ਇੱਥੇ ਬੁਲਾਇਆ ਸੀ ਤੇ ਕੁਝ ਪਿੰਡ ਦੇ ਬੰਦਿਆਂ ਨੇ, ਉਹ ਕਹਿ ਰਹੇ ਨੇ ਕਿ ਪੰਚਾਇਤੀ ਜ਼ਮੀਨ ਹੈ ਜਿਹੜੀ ਸਾਡਾ ਬਣਦਾ ਹੱਕ ਆ 1/3 ਦੇ ਮੁਤਾਬਕ ਸਾਨੂੰ ਮਿਲ ਨਹੀਂ ਰਿਹਾ।
ਹਾਂਜੀ।
ਇਹਦੇ 'ਚ ਤੁਸੀਂ ਕੀ ਕਹੇਂਗੇ ਜੀ?
ਸਰ, ਇਹ ਗੱਲ ਹੋਈ ਸੀ, ਦੇਖੋ ਪਹਿਲੀ ਗੱਲ ਤਾਂ ਉਹ ਮੇਰੇ ਕੋਲ ਆਏ ਨਹੀਂ ਜੀ।
ਜੀ।
ਬੋਲੀ ਤੋਂ ਪਹਿਲਾਂ ਮੇਰੇ ਕੋਲ ਕੋਈ ਕਿਸੇ ਨੇ ਮੁੱਦਾ ਨਹੀਂ ਚੱਕਿਆ, ਕੋਈ ਨਹੀਂ ਆਇਆ ਜੀ।
ਠੀਕ ਹੈ ਜੀ।
ਇੱਕਦਮ ਉਹ ਬੋਲੀ ਤੇ ਆਏ।
ਠੀਕ ਹੈ ਜੀ।
ਉਹ ਕਹਿੰਦੇ ਵੀ ਆਪਦੇ ਪਿੰਡ ਦੀ 42 ਕਿੱਲੇ ਸਿਆਮਲਾਟ ਹੈ। ਦੇਖੋ ਜੀ, ਪਹਿਲੀ ਵਾਰ ਮੈਂ ਬੋਲੀ ਕਰਵਾਈ ਹੈ, ਹੁਣ ਇਲੈਕਸ਼ਨ ਹੋਏ ਨੇ, ਤੁਹਾਨੂੰ ਪਤਾ ਹੈ।
ਹਾਂਜੀ ਹਾਂਜੀ।
ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਜੀ ਵੀ ਸਿਆਮਲਾਟ ਕਿੰਨੀ ਹੈ।
ਠੀਕ ਹੈ ਜੀ।
ਫਿਰ ਅਸੀਂ ਉਹਨਾਂ ਨੂੰ ਕਿਹਾ ਜੀ, ਇਹ ਗੱਲ ਕਹੀ ਮਹਾ ਵੀ ਆਪਣੇ 42 ਕਿੱਲੇ ਨਹੀਂ ਹੈਗੇ, ਆਪਾਂ ਇਹਨੂੰ ਪੂਰੀ ਕਰ ਲਈਏ ਪਹਿਲਾਂ, ਵੀ ਜਿਹੜਾ ਤੁਹਾਡਾ ਹਿੱਸਾ ਹੈ, ਦੇਖੋ ਜੀ ਮੈਂ ਤਾਂ ਇਹ ਘਰੇ ਰੱਖਣਾ ਨਹੀਂ ਜਾਂ ਮੈਨੂੰ ਕੋਈ ਇਹਦੀ ਉਹ ਨਹੀਂ ਆਉਣੀ, ਵੀ ਜਿਹੜਾ ਤੁਹਾਡਾ ਹੁੰਦਾ ਉਹ ਅਸੀਂ ਦੇ ਦਾਂਗੇ।
ਹਾਂਜੀ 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 ਹਾਂਜੀ।
3 ਕਿੱਲੇ ਇਹਨਾਂ ਦੇ ਪਲਾਟਾਂ ਵਾਸਤੇ ਛੱਡੇ ਹੋਏ ਨੇ, ਜਿਹੜੇ ਗਰੀਬਾਂ ਨੂੰ 5-5 ਮਰਲੇ ਦੇ ਪਲਾਟ ਨੇ।
ਜੀ।
ਇਹ ਕਹਿੰਦੇ ਵੀ ਸਾਡੇ 2 ਕਿੱਲੇ ਬਣਦੇ ਨੇ ਹੋਰ।
ਹਾਂਜੀ।
ਅਸੀਂ ਇਹਨਾਂ ਨੂੰ ਕੱਲ ਪੰਚਾਇਤ ਨੇ ਇਹੀ ਗੱਲ ਕਹੀ ਸੀ ਜੀ, ਦੇਖੋ ਤੁਹਾਡੇ ਬਣਦੇ ਨੇ ਉਹ ਪਈ ਆ ਵੀ ਤੁਹਾਨੂੰ ਬਹਾ ਦਾਂਗੇ।
ਹਾਂਜੀ।
ਵੀ ਪਹਿਲਾਂ ਆਪਾਂ ਆਪਣੀ ਜ਼ਮੀਨ ਤਾਂ ਪੂਰੀ ਕਰ ਲਈਏ ਜੀ, 42 ਕਿੱਲੇ ਸਾਡੀ ਜ਼ਮੀਨ ਦੇ ਇਹਨਾਂ ਦੇ ਕਹਿਣ ਮੁਤਾਬਕ ਹੈ ਸਰ, ਮੈਨੂੰ ਨਹੀਂ ਪਤਾ ਵੀ 42 ਕਿੱਲੇ ਨੇ, ਇਹ ਖੁਦ ਇਹੀ ਕਹਿੰਦਾ ਸੀ ਜੀ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਕਿਹਾ, ਮੈਂ ਆਪਾਂ 42 ਕਿੱਲੇ ਪੂਰੇ ਕਰ ਲਈਏ, ਤੁਹਾਡਾ ਬਣਦਾ ਹੱਕ ਦੇ ਦਾਂਗੇ, ਸਾਡੇ ਕਿਹੜਾ ਕੋਈ ਕਰਦੀ ਹੈ ਇਹ।
ਹਾਂਜੀ।
ਮੈਂ ਇਹਨਾਂ ਨੂੰ ਇੰਨੀ ਗੱਲ ਕਹੀ, ਇਹ ਕਹਿੰਦੇ ਸੀ ਰਿੱਟ ਪਾਉਣੇ ਆ ਜੀ, ਐਂ ਕਰਦੇ, ਉੱਥੇ ਸਾਰੀ ਪੰਚਾਇਤ ਬੈਠੀ ਸੀ।
ਹਾਂਜੀ, ਇਹ ਕਹਿੰਦੇ ਹਾਂਜੀ ਹਾਂਜੀ, ਦੱਸੋ ਵੀਰ ਜੀ।
ਬਾਕੀ ਵੀਰ ਜੀ ਪਤਾ। ਬਾਕੀ ਤੁਸੀਂ, ਮੈਂ ਪੰਚਾਇਤ ਬੁਲਾਉਂਗਾ ਜੀ ਸਾਰੀ।
ਠੀਕ ਹੈ
ਜੀ, ਤੁਹਾਨੂੰ ਕਾਲ ਕਰੂੰਗਾ, ਤੁਸੀਂ ਵੀਰ ਜੀ ਆਇਓ।
ਜ਼ਰੂਰ ਜੀ ਜ਼ਰੂਰ।
ਠੀਕ ਹੈ ਜੀ, ਮੈਂ ਤੁਹਾਡਾ ਨੰਬਰ ਸੇਵ ਕਰ ਲਿਆ, ਮੈਂ ਇਸ ਟਾਈਮ ਪਟਿਆਲੇ ਆ।
ਠੀਕ ਹੈ ਵੀਰ ਜੀ।
ਮੈਂ ਦਵਾਈ ਲੈਣ ਗਿਆ ਤਾਂ ਮੈਂ ਤੁਹਾਨੂੰ ਕਾਲ ਕਰੂੰਗਾ, ਤੁਸੀਂ ਬੁਲਾਇਓ, ਕਿਉਂਕਿ ਦੇਖੋ ਅਸੀਂ ਕਿਸੇ ਦਾ ਹਿੱਸਾ ਮਾਰ ਕੇ ਕੀ ਲੈਣਾ।
ਹਾਂਜੀ ਹਾਂਜੀ, ਉਹ ਇਹ ਵੀ ਕਹਿ ਰਹੇ ਨੇ ਕਿ ਸਾਡੇ ਬਣਦੇ ਤਾਂ ਜੀ 40 ਵਿੱਘੇ ਨੇ ਬਾਹ, ਅਸੀਂ 32 ਵਿੱਘੇ ਹੋ ਰਹੇ ਹਾਂ, ਠੇਕਾ 40 ਵਿੱਘੇ ਦਾ ਭਰ ਰਹੇ ਹਾਂ।
ਮੇਰੀ ਗੱਲ ਸੁਣੋ ਜੀ।
ਹਾਂਜੀ।
ਸਰ, ਉਹ ਮੈਂ ਪਹਿਲੀ ਬੋਲੀ ਹੈ ਦੇਖੋ।
ਨਾ ਠੀਕ ਹੈ ਸਰਪੰਚ ਸਾਹਿਬ, ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਮੇਰੇ ਲਵੇ ਬਿਲਕੁਲ ਬੋਲੀ ਤੋਂ ਪਹਿਲਾਂ ਉਹਨਾਂ ਦਾ ਆਉਣ ਦਾ ਫਰਜ਼ ਬਣਦਾ ਸੀ ਨਾ ਕਿ ਨਹੀਂ ਬਣਦਾ ਸੀ ਸਰ ਮੇਰੇ ਕੋਲ?
ਹਾਂਜੀ ਹਾਂਜੀ।
ਹਨਾ, ਇਹ ਬੋਲੀ ਹੁਣ ਇੱਕ ਨੇ 20 ਸਾਲ ਦੀ ਆ ਰਹੀ ਹੈ।
ਉਹ ਕਹਿੰਦੇ ਜੀ ਅਸੀਂ ਸਰਪੰਚ ਸਾਹਿਬ ਨਾਲ ਗੱਲ ਕਰੀ ਸੀ, ਕਹਿੰਦੇ ਉਹ ਕਹਿੰਦੇ ਨੇ ਜੇ ਕੋਈ ਉੱਪਰੋਂ ਸਾਨੂੰ ਲਿਖਤੀ ਆਊਗਾ ਅਸੀਂ ਕਰ ਲਾਂਗੇ।
ਨਹੀਂ ਸਰ, ਮੈਂ ਇਹਨਾਂ ਨੂੰ ਇਹ ਗੱਲ, ਇਹ ਮੈਨੂੰ ਕਹਿੰਦੇ ਵੀ ਅਸੀਂ ਉੱਥੇ ਚਿੱਠੀ ਦੇਤੀ, ਮੇਰੇ ਕੋਲ ਨਹੀਂ ਆਏ ਜੀ ਇਹ।
ਠੀਕ ਹੈ ਜੀ।
ਬੋਲੀ ਤੋਂ ਪਹਿਲਾਂ ਸਰ ਮੇਰੇ ਕੋਲ ਆਉਣ ਦਾ ਫਰਜ਼ ਨਹੀਂ ਸੀ ਵੀ ਸਾਡੇ ਇੱਕਣ ਕਰਕੇ ਇੱਕਣ ਹੈ ਵੀ ਆਪਾਂ ਇਹਨੂੰ ਸੁਲਝਾਈਏ।
ਹਾਂਜੀ
ਮੈਂ ਫੇਰ ਇਹ ਕਿਸੇ ਅਫਸਰ ਨਾਲ ਗੱਲ ਕਰਦਾ। ਹੁਣ ਸਰ ਇੱਕਦਮ ਬੋਲੀ ਤੇ ਆ ਕੇ ਸਰਪੰਚ ਕਿਵੇਂ ਛੱਡ ਦੂਗਾ ਜੀ ਇੱਕਦਮ ਬੋਲੀ ਤੇ?
ਜੀ ਜੀ।
ਉਹ ਤਾਂ ਤੁਸੀਂ ਵੀ ਦੱਸੋ ਸਰ ਜੇ ਛੱਡ ਦੂਗਾ।
ਪ੍ਰੋਸੈਸ ਹੁੰਦਾ ਕੋਈ,
ਪ੍ਰੋਸੈਸ ਹੁੰਦਾ। ਮੈਂ ਇਹਨਾਂ ਨੂੰ ਕਿਹਾ ਮੈਂ ਤੁਹਾਡੇ ਨਾਲ ਚੱਲੂੰਗਾ, ਅਫਸਰਾਂ ਦੇ ਪ੍ਰੋਸੈਸ ਕਰਾਂਗੇ, ਆਪਾਂ ਨੂੰ ਆਰਡਰ ਕਰਨਗੇ, ਆਪਦੇ ਨਾਲ ਤਾਂ 42 ਕਿੱਲੇ ਪੂਰੇ ਹੋਣਗੇ, ਨਾਲੇ ਜਿਹੜਾ ਤੁਹਾਡਾ ਬਣਦਾ ਹੱਕ ਆ ਤੁਸੀਂ ਲੈ ਲਿਓ, ਮੈਂ ਕੀ ਕਰਨਾ ਜੀ ਉਹ।
ਜੀ ਸਹੀ ਗੱਲ ਹੈ ਜੀ।
ਠੀਕ ਹੈ ਸਰ। ਪਹਿਲੀ ਗੱਲ ਤਾਂ ਮੈਨੂੰ ਹਾਲੇ ਤੱਕ ਇਹ ਨਹੀਂ ਪਤਾ ਸੀ ਸਾਡੇ ਪਿੰਡ 42 ਕਿੱਲੇ, ਇੱਕ ਨੇ ਬੋਲੀ ਹੁੰਦੀ ਆਉਂਦੀ ਹੈ ਸਰ, 50 ਸਾਲ ਤੋਂ ਹੁੰਦੀ ਆ ਰਹੀ ਹੈ ਬੋਲੀ।
ਹਾਂਜੀ।
ਇਹ ਕਹਿੰਦੇ ਇਹਨਾਂ ਦੇ ਨਾਂ ਰਿਕਾਰਡ ਦੇ ਵਿੱਚ ਸਰ 40 ਵਿੱਘੇ ਬੋਲਦੀ ਹੈ ਇਹ ਕਹਿੰਦੇ ਅਸੀਂ 35 ਵਾਹੁਣੇ ਆ।
ਜੀ।
ਹੁਣ ਦੱਸੋ ਮੈਂ ਕੀ ਤੋਂ ਲੈ ਕੇ ਦਵਾਂ? ਜੇ ਕਿਸੇ ਪਾਸੋਂ ਨਿਕਲੂਗੀ, ਮਿਣਤੀ ਹੋਊਗੀ ਤਾਂ ਹੀ ਹੋਊਗਾ ਜੀ ਸਿਸਟਮ।
ਹੂੰ ਹੂੰ
ਮੈਂ ਆਪਦੀ ਜ਼ਮੀਨ ਚੋਂ ਤਾਂ ਨਹੀਂ ਸਰ ਇਹਨਾਂ ਦਾ 5 ਵਿੱਘੇ ਦੇ ਕੇ ਪੂਰੀ ਕਰਨ ਲੱਗਿਆ।
ਚਲੋ ਸਰਪੰਚ ਸਾਹਿਬ, ਸਾਨੂੰ ਬੁਲਾਇਆ ਉਹਨਾਂ ਨੇ, ਜੋ ਐਲੀਗੇਸ਼ਨ ਲਾਏ ਤੁਹਾਨੂੰ ਦੱਸਤੇ, ਤੁਹਾਡਾ ਫਰਜ਼ ਹੈ ਜੀ।
ਨਹੀਂ ਸਰ, ਮੇਰੀ ਗੱਲ ਸੁਣੋ, ਨਹੀਂ ਨਹੀਂ ਸਰ, ਇਹ ਪਤਾ ਗੱਲ ਕੀ, ਤੁਹਾਡਾ ਫਰਜ਼ ਜ਼ਰੂਰ ਬਣਦਾ ਸੀ।
ਤੁਹਾਡਾ ਲੈ ਲਿਆ, ਸਾਡਾ ਫਰਜ਼ ਬਣਦਾ ਸੀ। ਹਾਂਜੀ।
ਮੇਰੀ ਇੱਕ ਰਿਕੁਐਸਟ ਹੈ, ਦੇਖੋ ਮੈਂ ਪੰਚਾਇਤ ਨੂੰ ਫੋਨ ਕਰੂੰਗਾ ਸਾਰੀ ਨੂੰ,
ਜਦੋਂ ਵੀ ਤੁਸੀਂ ਬੁਲਾਏਂਗੇ ਉਹ ਅਸੀਂ ਉਦੋਂ ਵੀ ਆਵਾਂਗੇ ਜੀ। ਫਿਲਹਾਲ ਅਸੀਂ ਇਹ ਰਿਕਾਰਡਿੰਗ ਕਰ ਲਈ, ਇਹ ਵੀ ਚਲਾਉਂਦੇ ਆ, ਜੋ ਵੀ ਤੁਸੀਂ ਕਹੇਂਗੇ, ਜਦੋਂ ਵੀ ਬੁਲਾਏਂਗੇ ਅਸੀਂ ਜ਼ਰੂਰ ਪਹੁੰਚਾਂਗੇ ਜੀ।
ਹਾਂ ਅਸੀਂ ਨਹੀਂ ਸਰ, ਪਤਾ ਗੱਲ ਕੀ ਹੈ, ਰਿਕਾਰਡਿੰਗ ਗੱਲ ਹੋਰ ਆ, ਵੱਖੋ ਜਦ ਸਾਰੀ ਪੰਚਾਇਤ ਬੈਠੀ ਹੋਊਗੀ ਨਾ ਜੀ, ਅਸਲ ਵਿੱਚ ਤਾਂ ਤੁਸੀਂ ਉਹ ਚਲਾਇਓ, ਫਿਰ ਇੱਕ ਪਾਸੇ ਦਾ ਪੱਖ ਸੁਣ ਕੇ ਨਾ ਚਲਾਇਓ।
ਭਾਜੀ ਪਤਾ ਵੀ ਕੀ ਆ, ਦੇਖੋ ਤੁਸੀਂ ਕਦੋਂ ਅਸੀਂ ਇੱਥੇ ਬਾਹਰ ਕਿਤੇ ਚੈਨਲ ਵੱਲੋਂ ਡਿਊਟੀ ਲੱਗ ਜੇ, 2 ਦਿਨ ਨਾ ਟਾਈਮ ਲੱਗੇ, ਫਿਰ ਆਇਆ ਨਾ ਇਹਨੂੰ ਚਲਾ ਦਈਏ, ਜਿਹੜਾ ਵੀ ਤੁਹਾਡਾ ਪੱਖ ਹੋਊਗਾ ਦੁਬਾਰੇ ਅਸੀਂ ਜ਼ਰੂਰ ਚਲਾਵਾਂਗੇ ਉਹ, ਜਾਂ ਮਰਜ਼ੀ ਸਾਨੂੰ ਬੁਲਾ ਲਿਓ।
ਠੀਕ ਹੈ ਸਰ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਸਾਡਾ ਫਰਜ਼ ਹੈ ਜੀ, ਜੋ ਵੀ ਹੋਊਗਾ ਤੁਹਾਡਾ ਪੱਖ ਅਸੀਂ ਉਹ ਵੀ ਚਲਾਵਾਂਗੇ।
ਨਹੀਂ ਸਰ, ਜਿਹੜਾ ਇਹਨਾਂ ਦਾ ਹੱਕ ਹੈ, ਤੇ ਮੇਰੀ ਗੱਲ ਸੁਣੋ ਜੀ, ਮੈਂ ਹੱਕ ਮਾਰ ਕੇ ਕੁਝ ਨਹੀਂ ਲੈਣਾ, ਇਹਨਾਂ ਦਾ ਹੱਕ ਆ, ਪਰ ਕੋਈ ਪ੍ਰੋਸੈਸ ਨਾਲ ਮਿਲੂਗਾ ਨਾ ਜੀ।
ਜੀ ਜੀ।
ਇੱਕਦਮ ਬੋਲੀ ਤੇ ਆ ਕੇ ਕਿਵੇਂ ਮਿਲ ਜੂਗਾ?
ਜੀ ਜੀ ਜੀ।
ਵੀਡੀਓ ਸਾਹਿਬ ਦਾ ਮੈਨੂੰ ਫੋਨ ਆਇਆ ਜੀ, ਵੀਡੀਓ ਸਾਹਿਬ ਕਹਿੰਦੇ ਪਿੰਡ ਦੇ 2 ਕਿੱਲੇ ਬਣਦੇ ਨੇ। ਮੈਂ ਸਰ ਤੁਸੀਂ ਮੈਨੂੰ ਲਿਖ ਕੇ ਦੇ ਦਿਓ, ਮੈਂ ਛੱਡ ਦਿੰਦਾ।
ਹਾਂਜੀ।
ਉਹ ਕਹਿੰਦਾ ਮੈਂ ਨਹੀਂ ਦੇ ਸਕਦਾ।
ਹਾਂਜੀ।
ਠੀਕ ਆ ਜੀ। ਮੈਂ ਕਿਹਾ ਫਿਰ ਸਰ ਮੈਂ ਕਿਵੇਂ ਛੱਡ ਦਵਾਂ ਜੀ ਏਦਾਂ?
ਹਾਂਜੀ ਹਾਂਜੀ।
ਠੀਕ ਨਹੀਂ ਜੀ ਗੱਲ? ਕੋਈ ਪ੍ਰੋਸੈਸ ਨਾਲ ਹੀ ਛੱਡੀ ਜਾਊ ਯਾਰ।
ਹਾਂਜੀ ਹਾਂਜੀ।
ਹੁਣ ਸ਼ਾਮ ਲਾਟ ਤਾਂ ਸਰ ਅਸੀਂ ਸਾਰੀ ਜਿਹੜੀ ਬੋਲੀ ਹੁੰਦੀ ਆ 30 32 ਕਿੱਲਿਆਂ ਦੀ ਹੁੰਦੀ ਆ।
ਹਾਂਜੀ ਹਾਂਜੀ।
ਕਿੱਲੇ ਸਾਡੇ 42 ਨੇ। ਠੀਕ ਹੈ ਜੀ, ਫਿਰ ਇਹਨਾਂ ਨੂੰ ਉਹ ਕਿੱਥੋਂ ਤਾਂ ਪੂਰੀ ਹੋਊਗੀ ਜੀ।
ਹਾਂਜੀ ਹਾਂਜੀ।
ਹਾਂ।
ਠੀਕ ਹੈ ਜੀ, ਧੰਨਵਾਦ ਸਰਪੰਚ ਸਾਹਿਬ।
ਠੀਕ ਹੈ ਜੀ।
ਠੀਕ ਹੈ ਜੀ। ਇਹ ਸਨ ਸਰਪੰਚ ਸਾਹਿਬ, ਇਹ ਕਹਿੰਦੇ ਜੀ ਮੇਰੇ ਕੋਲ ਪਹੁੰਚੇ ਨਹੀਂ, ਪਹਿਲਾਂ ਇਹ ਬੀਡੀਪੀਓ ਡੀਡੀਪੀਓ ਸਾਹਿਬ ਕੋਲ ਗਏ ਨੇ। ਸੋ ਪਹਿਲੀ ਬੋਲੀ ਆ, ਪਹਿਲੀ ਵਾਰ ਸਰਪੰਚ ਬਣੇ ਆ, ਸਾਨੂੰ ਵੀ ਇਸ ਬਾਰੇ ਪਤਾ ਨਹੀਂ ਸੀ। ਸੋ ਅੱਗੇ ਜਿਹੜਾ ਪ੍ਰੋਸੈਸ ਆ ਇਸ ਤੇ ਕੰਮ ਕਰਕੇ ਜਿਹੜੀ ਜ਼ਮੀਨ ਆ ਉਹ ਪੂਰੀ ਕੀਤੀ ਜਾਊਗੀ, ਸਰਪੰਚ ਸਾਹਿਬ ਦਾ ਇਹ ਕਹਿਣਾ ਹੈ। ਫਿਲਹਾਲ ਬੀਡੀਪੀਓ ਸਾਹਿਬ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਬੀਡੀਪੀਓ ਸਾਹਿਬ ਦਾ ਇਹਦੇ ਵਿੱਚ ਕੀ ਪੱਖ ਆ? ਬਲਜੀਤ ਸਿੰਘ ਸੋਹੀ ਨੇ ਬੀਡੀਪੀਓ, ਉਹ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਬਲਜੀਤ ਸਿੰਘ ਸੋਹੀ ਜੀ।
ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ। जिस नंबर से आप संपर्क करना चाहते हैं वह अभी स्विच्ड ऑफ है।
ਸੋ ਬਲਜੀਤ ਸਿੰਘ ਸੋਹੀ ਬੀਡੀਪੀਓ ਸਾਹਿਬ ਦਾ ਫੋਨ ਹੈ ਜੀ ਜਿਹੜਾ ਉਹ ਸਵਿਚ ਬੰਦ ਆ ਰਿਹਾ ਹੈ। ਜੇ ਉਹ ਆਪਣਾ ਕੋਈ ਪੱਖ ਰੱਖਣਾ ਚਾਹੁੰਦੇ ਨੇ ਤਾਂ ਸਾਡਾ ਪਲੇਟਫਾਰਮ ਹਮੇਸ਼ਾ ਤਿਆਰ ਆ, ਉਹ ਕਦੇ ਵੀ ਆਪਣਾ ਪੱਖ ਆ ਜਿਹੜਾ ਉਹ ਰੱਖ ਸਕਦੇ ਨੇ। ਫਿਲਹਾਲ ਸਾਨੂੰ ਦੋ ਆਗਿਆ। ਕੈਮਰਾਮੈਨ ਜਤਿੰਦਰ Tiwana ਦੇ ਨਾਲ ਮਨਵਿੰਦਰ ਸਿੰਘ Tiwana, ਪੰਜਾਬੀ ਲੋਕ ਚੈਨਲ, ਪਾਸੋਂ।